ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਐਡਰੈਸ ਇੱਕ ਵਾਰੀ ਜਿਹੜਾ ਵੀਰ ਹਰਾਂ ਦਾ ਉਹ ਨੋਟ ਕਰ ਲਿਓ। ਇਸ ਵੇਲੇ ਪਿੰਡ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤੇ ਦਲਜੀਤ ਨਾਂ ਵੀਰ ਦਾ, ਤੇ ਵਪਾਰ ਲੈਣ ਦਾ ਕੰਮ ਆ ਸੱਜਣੋ। ਰੂਟੀਨ 'ਚ ਵੀਰ ਦੇ ਕੋਲੇ ਪਸ਼ੂ ਆਉਂਦੇ ਆ ਤੇ ਤੀਜੀ ਚੌਥੀ ਵਾਰੀ ਆਪਾਂ ਵੀ ਮਿਲ ਲਏ ਇਹਨੂੰ। ਅੱਜ ਤਾਂ ਨਾ ਸੱਜਣੋ ਤੋਕੜਾਂ ਗੱਭਣਾਂ ਦਾ ਮੈਂ ਸਟਾਰਟਿੰਗ 'ਚ ਦੱਸ ਦਿਆਂ ਵੀ ਖਜ਼ਾਨਾ ਵੀਰ ਦੇ ਕੋਲੇ ਆ, ਤੇ ਖਜ਼ਾਨਾ ਵੀ ਉਹ ਆ ਵੀ ਜਿਹੜੀ ਆਪਾਂ ਘਰੋਂ ਚੀਜ਼ਾਂ ਕੱਢਣੀਆਂ ਹੀ ਨਹੀਂ ਮੁੜ ਕੇ, ਇੱਕ ਵਾਰੀ ਘਰੇ ਵਾੜ ਲਈਆਂ। ਸਾਹਮਣੇ ਚੱਲਦੀ ਸਕਰੀਨ ਤੇ ਝੋਟੀ ਸੱਜਣੋ ਸੱਤਾਂ ਮਹੀਨਿਆਂ ਦੀ ਗੱਭਣ, ਕਿੰਨਾ ਦੁੱਧ ਵਾਦਾ ਭਰਾ ਤੋਂ ਪੁੱਛਾਂਗੇ। ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ ਸੱਜਣੋ। ਬਹੁਤ ਹੀ ਸੋਹਣਾ ਰੰਗ ਰੂਪ ਝੋਟੀ ਬੂਰੀ ਦਾ, ਤੇ ਜਿਵੇਂ ਕਹਿ ਦਈਏ ਨਾ ਬੂਰੀਆਂ ਰੱਖਣ ਦੇ ਸ਼ੌਕੀਨ ਭਰਾਵਾਂ ਲਈ ਅੱਜ ਖਾਸ ਰਹਿਣ ਵਾਲੀ ਵੀਡੀਓ। ਤੇ ਅੱਗੇ ਆ ਗਈ ਇੱਕ ਆ ਸੱਜਣੋ ਟੇਢੇ ਕੱਟ ਦੇ ਵਿੱਚ ਸੱਜਰ ਨੇ ਬਾਹਲਾ ਹੀ ਚੰਗਾ ਦੁੱਧ ਦੁੱਧ ਦਿੱਤਾ ਬਾਈ ਦੱਸਦਾ, ਤੇ ਚਾਰਾਂ ਪੈਰਾਂ ਤੇ ਨਿਸ਼ਾਨ ਆ, ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਇਹ ਵੀ ਕਵਰ ਕਰਦੀ। ਤੇ ਮਿੱਤਰੋ ਇਹ ਵੀ ਗੱਭਣ ਚੈੱਕ ਪਾਸ ਆ, ਪੰਜ ਮਹੀਨਿਆਂ ਦੀ ਹੋ ਗਈ, ਛੇਵਾਂ ਲੱਗਣ ਦੀ ਤਿਆਰੀ ਆ, ਬਸ ਪੰਜ ਚਾਰ ਦਿਨ ਹੀ ਬਾਕੀ ਆ। ਬਾਕੀ ਹਿਸਾਬ ਕਿਤਾਬ ਬਾਈ ਦਸਾਂਝ ਨਾ ਕਰਾਂਗੇ। ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਇੱਕ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਕੋਈ ਵੀ ਪਸ਼ੂ ਜਿਹੜਾ ਤੁਸੀਂ ਖਰੀਦਣਾ ਥੋੜ੍ਹੀ ਜਿਹੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਆ ਕਰੋ। ਬਾਅਦ ਦੇ ਵਿੱਚ ਨਾ ਲਾਮੇ ਲੂਮੇ ਦੇ ਕੇ ਕੁਛ ਨਿਬੜਦਾ ਨਹੀਂ ਸੱਜਣੋ, ਕਿਉਂਕਿ ਜਦੋਂ ਕੇਰਾ ਪਸ਼ੂ ਆਪਣੇ ਘਰੇ ਆ ਗਿਆ ਯਾਰ, ਫਿਰ ਸਮਝ ਲਓ ਵੀ ਆਪਣੀ ਤਕਦੀਰ ਭਿੜਨੀ ਹੁੰਦੀ ਆ। ਕਿਉਂਕਿ ਜਦੋਂ ਕਿੱਲਾ ਬਦਲ ਜਾਂਦਾ ਨਾ ਪਸ਼ੂ ਦਾ, ਮੇਰੇ ਤਜਰਬੇ ਦੇ ਹਿਸਾਬ ਨਾਲ ਉਦੋਂ ਪਸ਼ੂ ਦੀ ਕਿਸਮਤ ਜਿਹੜੀ ਉਹ ਆਪਣੇ ਕਿੱਲੇ ਦੀ ਆ ਜਾਂਦੀ ਆ ਤੇ ਅਗਲੇ ਦੀ ਬਦਲ ਜਾਂਦੀ ਆ। ਤੇ ਸਟਾਰਟ ਕਰਾਂਗੇ ਆਪਾਂ ਬੂਰੀ ਨੀਲੀ ਰਾਵੀ ਤੋਂ। ਵੇਖੋ ਤੋਹਫਾ ਹੀ ਵਿਖਾ ਦਨੇ ਅੱਜ। ਵੱਧ ਤੋਂ ਵੱਧ ਵੀਡੀਓ ਲਾਈਕ ਲੂਈਕ ਸ਼ੇਅਰ ਸ਼ੁਰੂ ਕਰਕੇ ਕਮੈਂਟ ਕਰਕੇ ਦਸਾਂਝ ਦਾ ਹੌਸਲਾ ਵਧਾਈ ਕਰਿਓ, ਕਿਉਂਕਿ ਟੌਪ ਦੇ ਨਗੀਨੇ ਲਿਆਇਆ ਤੇ ਹੋਰ ਵੀ ਕੋਸ਼ਿਸ਼ ਕਰੂਗਾ ਫਿਰ ਭੈਣ ਭਰਾ ਜਦੋਂ ਹੌਸਲਾ ਦਈਏ ਤੇ ਵੱਧ ਲੱਭਣ ਦੀ ਕੋਸ਼ਿਸ਼ ਕਰਦਾ ਯਾਰ ਹੋਰ ਵੀ ਇਹੋ ਜਿਹੇ ਪਸ਼ੂ ਆਪਾਂ ਲੱਭ ਕੇ ਭੈਣਾਂ ਭਰਾਵਾਂ ਨਾਲ ਸਾਂਝੇ ਕਰੀਏ। ਆਜੋ ਬਾਹਲਾ ਲੰਮਾ ਸਮਾਂ ਨਾ ਲਈਏ ਤੁਹਾਡਾ ਤੇ ਕਰੀਏ ਗੱਲਬਾਤ ਤੇ ਲਈਏ ਜਾਣਕਾਰੀ। ਦਸਾਂਝ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਰਾ ਵੀਰ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਨਾਂ ਵੀਰ ਦਾ?
ਨਾਮ ਦਲਜੀਤ ਸਿੰਘ,
ਦਲਜੀਤ ਸਿੰਘ, ਪਿੰਡ ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਤਹਿਸੀਲ ਬਟਾਲਾ।
ਘਸੀਟਪੁਰ, ਤਹਿਸੀਲ ਬਟਾਲਾ।
ਤੇ ਮੋਬਾਈਲ ਨੰਬਰ ਵੀ ਦੱਸੀਏ
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ, ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਇੱਕ ਵਾਰੀ ਹੋਰ ਮਾਰਦਾਰੀ। ਤੇ ਅੱਜ ਫਿਰ ਤੋਕੜਾਂ ਗੱਭਣਾਂ ਵੀ ਤੇ ਨੀਲੀਆਂ ਵੀ ਤੇ ਬੂਰੀਆਂ ਵੀ ਹੈ।
ਹਾਂਜੀ, ਬੋਰੀਆਂ ਤੇ ਨੀਲੀਆਂ ਨੀਲੀਆਂ ਪਿਓਰ ਨੇ।
ਅੱਜ ਤਾਂ ਫਿਰ ਐਨ ਹੈ ਨਾ ਕੋਈ ਕਹਿਣ ਵਾਲੀ ਗੱਲ ਨਹੀਂ ਛੱਡੀ।
ਹਾਂਜੀ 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 ਹਾਂਜੀ।
ਤੇ ਦਸਾਂਝ ਭਾਜੀ ਇਹਦਾ ਕੀ ਹਿਸਾਬ ਕਿਤਾਬ, ਮੈਂ ਦਾ ਕਿਹੜਾ ਸੂਆ ਤੇ ਕਿੰਨੇ ਚਿਰ ਦੀ ਗੱਭਣ?
ਇਹ ਤੀਜਾ ਸੂਆ ਜੇ, ਚੌਥੇ ਵਾਸਤੇ ਗੱਭਣ ਜੀ।
ਤੀਜਾ ਸੂਆ ਸੂਈ ਸੀ ਤੇ ਚੌਥੇ ਵਾਸਤੇ ਗੱਭਣ, ਤੇ ਕਿੰਨਾ ਸੱਜਰ ਨੇ ਦੁੱਧ ਦਿੱਤਾ?
ਸੱਜਰ ਨੇ ਭਾਜੀ ਇਹ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ, ਹੁਣ ਵੀ ਥੱਲੇ ਸੱਤ ਕਿਲੋ ਦੁੱਧ ਠੰਡਾ ਕਰਕੇ ਹੈਗਾ।
ਠੀਕ ਆ, ਸੱਤ ਕਿਲੋ ਦੁੱਧ ਹੁਣ ਵੀ ਠੰਡਾ ਕਰਕੇ। ਤੇ ਕਿੰਨੇ ਚਿਰ ਦੀ ਗੱਭਣ?
ਇਹ ਭਾਜੀ ਇਹਨੂੰ ਪੰਜਵਾਂ ਮਹੀਨਾ ਜਾਣ ਡਿਆ, ਛੇਵਾਂ ਲੱਗਣਾ ਤਿੰਨ ਤਰੀਕ ਨੂੰ।
ਤਿੰਨ ਤਰੀਕ ਨੂੰ ਛੇਵਾਂ ਮਹੀਨਾ ਲੱਗ ਜਾਣਾ, ਛੱਬੀ ਤਰੀਕ ਨੂੰ ਵੀਡੀਓ ਕਰਦੇ ਆ, ਨੌਵਾਂ ਦਿਨਾਂ ਨੂੰ ਛੇਵਾਂ ਮਹੀਨਾ ਲੱਗ ਜਾਣਾ।
ਹਾਂਜੀ ਹਾਂਜੀ ਹਾਂਜੀ, ਛੇਵਾਂ ਮਹੀਨਾ ਲੱਗ।
ਕਿਆ ਬਾਤ ਆ। ਤੇ ਹੁਣ ਵੀ ਦੁੱਧ ਸੱਤ ਕਿਲੋ ਐਨ ਭਾਂਡੇ ਚ ਆਉਂਦਾ ਹੈ।
ਹਾਂਜੀ
ਤੇ ਮੈਂ ਬਹੁਤ ਚੰਗੀ ਆ ਤੇਰੀ।
ਹਾਂਜੀ ਹਾਂਜੀ।
ਤੇ ਚੈੱਕ ਚੁੱਕ ਕਰਾ ਕੇ ਓਕੇ, ਠੰਡਾ ਟੀਕਾ।
ਚੈੱਕ ਕਰਾ ਕੇ ਲਿਆਂਦੀ ਡਾਕਟਰ ਆਪਣੇ ਕੋਲ, ਤਸੱਲੀ ਕਰਕੇ ਲਿਆਂਦੀ।
ਹਾਂ, ਅਗਲਾ ਆਪਣੇ ਕੋਲੋਂ ਬੇਸ਼ੱਕ ਕਰਾ ਲਵੇ।
ਆਪਣਾ ਤਸੱਲੀ ਕਰਕੇ ਫੇਰ ਆਪਣਾ ਪੂਰਾ। ਹਾਂਜੀ ਹਾਂਜੀ, ਬਸ ਬਸ ਸਹੀ।
ਹਾਂ, ਵੀ ਕੱਲ ਨੂੰ ਨਾ ਮੇਰਾ ਭੈਣ ਭਰਾ ਕੋਈ ਲਾਂਭਾ ਦੇਵੇ, ਹਨਾ।
ਹਾਂਜੀ,
ਤੇ ਦਸਾਂਝ ਭਾਜੀ ਕਰਖਾਂ ਲੰਮੀ ਐ ਨੂੰ ਕਿਰਾ ਕਰਾਈਏ ਤੋਰ ਚੈੱਕ। ਝੋਟੀ ਸੱਜਣੋ ਤੀਜਾ ਸੂਈ ਸੀ ਤੇ ਚੌਥੇ ਲਈ ਗੱਭਣ। ਮੈਂ ਯਾਰ ਬਾਹਲੀ ਚੰਗੀ ਕਰਮਾਂ ਵਾਲੀ, ਪਤਲੀ ਚਮੜੀ ਦੇ, ਸੱਜਰ ਨੇ ਵੀ ਚੰਗਾ ਦੁੱਧ ਦਿੱਤਾ। ਥੋੜੀ ਜੀ ਨਾ ਸੰਭਾਈ ਨਹੀਂ ਕੀਤੀ ਕਿਸੇ ਭੈਣ ਭਰਾ ਨੇ, ਜੇ ਚੰਗੀ ਸਾਂਭੀ ਹੋਈ ਨਾ ਮੈਂ, ਤੇ ਜੇ ਕੋਈ ਸਾਂਭਣ ਵਾਲਾ ਭਰਾ ਵੀ ਲੈ ਗਿਆ ਨਾ ਸੱਜਣੋ, ਤੇ ਜਿੰਨੇ ਮਰਜ਼ੀ ਸੱਜਰ ਦੇ ਪੈਸੇ ਮੰਗ ਲਿਆ ਜੋ, ਤੇ ਗਾਹਕ ਨਾ ਪੈਸੇ ਆਪਾਂ ਨੂੰ ਭਰੂਗਾ, ਕੋਈ ਕਹਿਣ ਵਾਲੀ ਗੱਲ ਨਹੀਂ। ਇਹ ਨਾ ਕਿ ਉਹ ਸਿਫਤ ਕਰੀ ਜਾਂਦਾ ਦਸਾਂਝ ਕੋਲੇ ਜਾ ਕੇ, ਸਿਫਤ ਕਰਨ ਵਾਲੀ ਚੀਜ਼ ਆ ਸੱਜਣੋ, ਕਿਉਂਕਿ ਬੂਰੀ ਵੀ ਆ, ਨੀਲੀ ਵੀ ਆ ਤੇ ਦੁੱਧ ਵੀ ਚੰਗਾ। ਲੇਵਾ ਵੇਖੋ, ਹਜੇ ਵੀ ਸੱਜਰਾਂ ਵਰਗਾ ਲਈ ਫਿਰਦੀ ਆ, ਚੈੱਕ ਕਰ ਲਓ। ਤੇ ਦਸਾਂਝ ਭਾਜੀ ਚਵਾਈ ਚੂਈ
ਕੋਈ ਇੱਕ ਨੰਬਰ ਦੀ।
ਸੌ ਦੀ ਸੌ, ਇੱਕ ਨੰਬਰ ਪੋਲੀ ਹੈ ਨਾ, ਥਣ ਬਹੁਤ ਚੰਗਾ ਲੱਗਾ ਤੇ ਸਿਫਤ ਬਹੁਤ ਕੀਤੀ ਇਹਦੀ ਆਪਾਂ।
ਹਾਂਜੀ ਹਾਂਜੀ, ਉਹ ਓਲੀ ਧਾਰ। ਹਾਂਜੀ,
ਇਹ ਨਾ ਹੋਵੇ ਹੁਣ ਰੇਟ ਵੱਧ ਮੰਗ ਲਈ, ਭੈਣਾਂ ਭਰਾਵਾਂ ਨੇ ਕਹਿਣਾ ਫਿਰ ਸਿਫਤ ਘੱਟ ਕਰਿਆ ਕਰ, ਤੇ ਫੇਰ ਅਗਲਾ ਰੇਟ ਜਾਇਜ਼ ਕਰਦਾ।
ਨਹੀਂ ਰੇਟ ਜਾਇਜ਼ ਹੀ ਮੰਗਿਆ ਬਾਈ। ਨਹੀਂ ਰੇਟ ਜਾਇਜ਼ ਮੰਗਾ, ਰੇਟ ਨਹੀਂ ਵੱਧ ਮੰਗਦੇ।
ਐਨ ਐਂ ਜੇ ਹੋ ਜੇ ਵੀ ਦਸਾਂਝ ਨੂੰ ਐਂ ਕਹਿ ਦੇ ਅਗਲਾ ਵੀ ਬਾਈ ਆਪਦਾ ਖਾਤਾ ਸੈਂਡ ਕਰ ਦੇ ਤੇ ਪੈਸੇ ਤੇਰੇ ਖਾਤੇ 'ਚ ਪਾ ਦਈਏ ਤੇ ਮੱਝ ਭੇਜ ਦੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਭੇਜ ਦਈਏ ਫਿਰ?
ਮੁੱਲ ਇਹਦਾ ਭਾਜੀ ਬਾਹਠ ਹਜ਼ਾਰ ਰੁਪਈਆ।
ਠੀਕ ਆ, ਕੋਈ ਸ਼ੱਕ ਨਹੀਂ, ਜਾਇਜ਼ ਆ ਤੇਰਾ ਮੁੱਲ।
ਹਾਂਜੀ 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 ਹਾਂਜੀ।
ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ?
ਹਾਂ ਨਾ ਸੱਠ ਹਜ਼ਾਰ ਦੇ ਦਾਂਗੇ।
ਹਾਂ ਨਾ ਸੱਠ ਹਜ਼ਾਰ ਦੀ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਹੁਣ ਨਹੀਂ ਮੈਂ ਤੈਨੂੰ ਅੱਗੇ ਕਹਿੰਦਾ ਕੁਛ ਵੀ, ਕਿਉਂਕਿ ਜਿਹੜੇ ਭੈਣਾਂ ਭਰਾ ਵੀਡੀਓ ਵੇਖਣਗੇ ਉਹਨਾਂ ਨੇ ਆਪ ਹੀ ਕਹਿ ਦੇਣਾ ਵੀ ਵਾਕਿਆ ਹੀ ਯਾਰ ਦਸਾਂਝ ਨੇ ਮੈਂ ਦਿੱਤੀ ਤੇ ਦਿੱਤੀ ਵੀ ਭਾਣ।
ਠੀਕ ਹੈ,
ਸੱਠ ਹਜ਼ਾਰ ਆ ਸੱਜਣੋ, ਹਜੇ ਵੀ ਛੋਟ ਛੱਪਾ ਤਾਂ ਕਰਾ ਹੀ ਜਾਊਗਾ ਕੋਈ ਭੈਣ ਭਰਾ, ਹਨਾ?
ਕਰ ਦਾਂਗੇ, ਕਰ ਛੋਟ ਆਪਾਂ। ਹਾਂਜੀ ਹਾਂਜੀ,
ਵੀ ਮੰਨ ਲਓ ਬਾਹਲਾ ਨਹੀਂ, ਪੰਜ ਚਾਰ ਸੌ ਦਾ ਕਰਾ ਹੀ ਜਾਊ ਅਗਲਾ।
ਕੋਈ ਕੋਈ ਗੱਲ ਨਹੀਂ ਜੀ, ਛੋਟ ਆਪਾਂ ਕਰ ਦਾਂਗੇ।
ਬਾਕੀ ਦਿਲ ਦਰਿਆ ਬੰਦਾ, ਖੁਸ਼ ਦਿਲ ਆ।
ਹਾਂਜੀ,
ਤੇ ਦਸਾਂਝ ਭਾਜੀ ਇਹਦੀ ਕੀ ਡਿਟੇਲ ਆ?
ਇਹ ਭਾਜੀ ਇਹ ਦੂਜਾ ਸੂਆ ਇਹਦਾ।
ਦੂਜਾ ਸੂਆ, ਪਲੂਨ ਨੇ ਕਿੰਨੇ ਚਿਰ ਦੀ ਹਿਸਾਬ ਕਿਤਾਬ ਸਾਰਾ ਹੀ ਦੱਸ ਦੇ ਭੈਣਾਂ ਭਰਾ।
ਹਾਂਜੀ ਹਾਂਜੀ। ਇਹ ਸੱਤਵਾਂ ਮਹੀਨੇ ਨੂੰ ਗੱਭਣ ਨੂੰ ਜਾਣ ਡਿਆ ਜੀ।
ਸੱਤਵਾਂ ਮਹੀਨਾ, ਹਜੇ ਵੀ ਚਾਰ ਕਿਲੋ ਦੁੱਧ, ਤੇ ਸੱਤਵੇਂ ਮਹੀਨੇ ਚ ਆਮ ਤਾਂ ਲੱਤ ਜੀ ਮਾਰ ਕੇ ਕਹਿੰਦੀਆਂ ਵੀ ਹੁਣ ਪਾਸੇ ਹੋ ਜਾ, ਹੁਣ ਨਹੀਂ ਦਿੰਦੀਆਂ, ਹਨਾ?
ਹਾਂਜੀ, ਚਾਰ ਕਿਲੋ ਦੁੱਧ ਹੈਗਾ ਥੱਲੇ ਹਜੇ ਚਾਰ ਕਿਲੋ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਦੇਈ ਜਾਂਦੀ ਹੈ।
ਇਹ ਦੇਈ ਜਾਂਦੀ ਹਜੇ ਵੀ। ਤੇ ਇਹ ਵੀ ਚੈੱਕ ਚੁੱਕ ਕਰਾਈ ਆ, ਚੋਣ ਇੱਕ ਨੰਬਰ,
ਹਾਂਜੀ, ਚੈੱਕ ਕਰਾਈ। ਚੋਣ ਇੱਕ ਨੰਬਰ ਦੀ, ਪੋਲੀ ਧਾਰ।
ਕਿਆ ਬਾਤ ਆ। ਤੇ ਸਾਂਝ ਭਾਜੀ ਇਹਨੂੰ ਵੀ ਕੱਢ ਬਾਹਰ। ਲਓ ਵੀ ਸੱਜਣੋ, ਤੇ ਪਲੂਨ ਨੇ ਦੁੱਧ ਭਾਜੀ ਕਿੰਨਾ ਕੁ ਦਿੱਤਾ ਇਹਨੇ?
ਪੁੱਛਿਆ ਇਹਦੇ ਮਾਲਕਾਂ ਤੋਂ?
ਇਹਨੇ ਬਾਰਾਂ ਲੀਟਰ ਹਾਂਜੀ, ਬਾਰਾਂ ਲੀਟਰ ਤੋਂ ਚੋਇਆ ਨੇ।
ਪੁੱਛਿਆ ਇਹਦੇ ਮਾਲਕਾਂ ਤੋਂ? ਭਲੂਣ ਨਹੀਂ, ਚੰਗੀ ਕੱਟੀ ਆ ਸੱਜਣੋ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਸੂਲ ਸਾਲ 'ਚ ਵੀ ਨਿਸ਼ਾਨ ਆ ਕਰਮ ਵਾਲੀ ਦੇ। ਤੇ ਗੋਲਡਨ ਗੋਲਡਨ ਬੂਰੀ ਆ, ਇਹ ਨੋਟ ਕਰਿਓ।
ਹਵਾਨੇ ਦੇ, ਹਾਂਜੀ ਹਾਂਜੀ, ਹਵਾਨੇ ਦੇ ਨਿਸ਼ਾਨ ਹੈ।
ਹਾਂ, ਗੋਲਡਨ ਸੋਨਾ ਹੀ ਆ।
ਹਾਂਜੀ ਹਾਂਜੀ
ਵੇਖੋ ਕਿਆ ਬਾਤ ਆ, ਬਹੁਤ ਚੰਗੀ ਕੱਟੀ ਆ ਸੱਜਣੋ। ਤੇ ਸੱਤਵਾਂ ਮਹੀਨਿਆਂ ਦੀ ਗੱਭਣ ਵੀ ਆ ਤੇ ਦੁੱਧ ਹਜੇ ਵੀ ਦਿੰਦੀ ਆ। ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ ਤੈਨੂੰ, ਤੂੰ ਨਾ ਡਰ, ਪੈਰ ਨਾ ਮਿੱਧੀ, ਪੈਰ ਨਾ ਮਿੱਧੀ, ਬਸ ਪੁੱਤ ਬਸ। ਤੇ ਦੋਸਾਂਝ ਭਾਜੀ, ਜਿਹੜੀ ਆਪਾਂ ਆਹ ਝੋਟੀ ਚਲਾ ਚਲੂ ਕੇ ਆਪਣੇ ਭੈਣਾਂ ਭਰਾਵਾਂ ਨੂੰ ਵਿਖਾਤੀ, ਗੋਲਡਨ ਤੇ ਬੂਰੀ ਵੀ ਹੈ ਨਾ, ਤੇ ਇਹਦਾ ਰੇਟ ਕੀ ਰਹੂਗਾ?
ਹਾਂਜੀ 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 ਹਾਂਜੀ। ਇਹ ਭਾਜੀ ਜਾਇਜ਼ ਹੀ ਰੇਟ ਹੋਊਗਾ ਇਹਦਾ ਵੀ, ਮੁੱਲ ਦਾ ਪੈਂਹਠ ਹਜ਼ਾਰ ਰੁਪਏ।
ਹਾਂ, ਜੇ ਜ਼ਿਆਦੇ ਕਰੇਗਾ ਫਿਰ ਮੈਂ ਘਟਾਊਂਗਾ ਵੀ,
ਹਾਂਜੀ ਹਾਂਜੀ।
ਕਿਉਂਕਿ ਤੁਹਾਡੇ ਨਾਲ ਪਿਆਰ ਆ ਆਪਣਾ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਇਹ ਪੈਂਹਠ ਹਜ਼ਾਰ ਦੇ ਦਾਂਗੇ।
ਹਾਂ, ਪੈਂਹਠ ਹਜ਼ਾਰ ਦੀ ਉਹਦੇ ਚੋਂ ਕੋਈ ਵੈਸੇ ਜਾਇਜ਼ ਆ, ਮੈਂ ਬਾਹਲਾ ਨਹੀਂ ਕਹਿੰਦਾ ਤੈਨੂੰ, ਕੋਈ ਸੱਤਰ ਪਝੱਤਰ ਨਹੀਂ ਮੰਗਿਆ ਤੂੰ ਹੈਂ।
ਹਾਂਜੀ, ਕਰਾ ਲਓ ਤੁਸੀਂ, ਕਰਾ ਲਓ ਮਾਨਤਾਨ ਭਾਜੀ, ਕਰਾ ਲਓ ਤੁਸੀਂ, ਕਰਾ ਲਓ।
ਤਰੇਹਠ ਦੀ ਦੇ ਦਈਏ ਕਿ ਜ਼ਿਆਦੇ ਧੱਕਾ?
ਨਹੀਂ, ਧੱਕਾ ਵਾ।
ਜ਼ਿਆਦੇ ਆ?
ਹਾਂਜੀ ਹਾਂਜੀ।
ਅੱਛਾ, ਫਿਰ ਕਿੰਨੇ ਦੀ ਦਈਏ?
ਚੌਂਹਠ ਦੇ ਦਾਂਗੇ।
ਚੌਂਹਠ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਮੈਂ ਤਾਂ ਮਾਰੀ ਸੀ ਸੱਟ ਤੇ ਬਾਈ ਕਹਿੰਦਾ ਯਾਰ ਜ਼ਿਆਦੇ ਧੱਕਾ ਹੋ ਜੂ, ਗਾਂਹ ਵੀ ਪੈਸੇ ਲੱਗ ਕੇ ਆਉਂਦੀਆਂ।
ਹਾਂਜੀ ਹਾਂਜੀ।
ਤੇ ਬਾਈ ਚੋਣ ਚਾਣ ਇੱਕ ਨੰਬਰ ਆ।
ਚੋਣ ਜੰਮਣ ਪੋਲੀ।
ਚੌਂਹਠ ਹਜ਼ਾਰ ਦੀ ਝੋਟੀ ਆ ਸੱਜਣੋ, ਸੱਤਾਂ ਮਹੀਨਿਆਂ ਦੀ ਗੱਭਣ, ਕੋਈ ਮਾੜੀ ਨਹੀਂ।
ਹਾਂਜੀ
ਜਦੋਂ ਘਰੇ ਆ ਗਈ ਨਾ ਤੁਹਾਡੀ ਰੂਹ ਖੁਸ਼ ਕਰੂਗੀ। ਦੁੱਧ ਵਾਲੀ ਨਾੜ ਵੇਖੋ ਏ ਸੱਜਣੋ, ਵਾਕਈ ਦੁੱਧ ਦਿੱਤਾ ਹੋਊਗਾ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਦੋ ਬੂਰੀਆਂ ਨੀਲੀ ਰਾਵੀ ਦੇ ਨਗੀਨੇ ਵਿਖਾਏ ਆ, ਬਾਕੀ ਸ਼ਾਰਟ ਸ਼ੂਟ ਵੀ ਲਾਵਾਂਗੇ ਅੱਜ। ਤੇ ਚੌਂਹਠ ਹਜ਼ਾਰ ਦੀ ਹਨਾ।
ਹਾਂਜੀ ਹਾਂਜੀ।
ਤੇ ਇੱਕ ਆ ਆ ਗਈ ਏ, ਡਰਦੀ ਜੀ ਥੋੜੀ ਜਿਹੀ ਅੱਜ, ਕੀ ਚੱਕਰਾਂ ਨੂੰ
ਡਰਦੀ ਆ ਇਹ, ਨਿਕਲ ਜਾਂਦੇ ਕਈ ਡੰਗਰ ਬਾਹਰੋਂ ਬੋਰ ਨਹੀਂ ਨਿਕਲਦੇ ਲੋਕੀ, ਹੁਣ ਥਾਣਾ ਡੰਗਰ ਆਈ ਕਰਕੇ ਕਰਦੀ।
ਆਈ ਕਰਕੇ? ਹਾਂ, ਆਈ ਕਰਕੇ ਵੀ ਪਸ਼ੂ ਕਰ ਜਾਂਦਾ। ਤੇ ਇਹਦੇ ਕਿੰਨਾ ਦੁੱਧ ਦੁੱਧ ਦਾ ਤੇ ਕੀ ਹਿਸਾਬ ਕਿਤਾਬ?
ਇਹ ਥੱਲੇ ਛੇ ਕਿਲੋ ਬਾਈ ਦੁੱਧ ਆ।
ਛੇ ਕਿਲੋ ਲੇਵਾ ਚੰਗਾ ਵਿਖਾਉਂਦੀ ਇਹ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਚਿਰ ਦੀ ਸੂਈ ਆ?
ਲੇਵਾ ਜ਼ਿਆਦਾ ਹਾਂਜੀ, ਸੂਈ ਨੂੰ ਢਾਈ ਕੁ ਮਹੀਨੇ ਹੋਏ ਇਹਨੂੰ।
ਸੂਈ ਕਿੰਨੇ ਚਿਰ ਦੀ ਆ? ਢਾਈ ਮਹੀਨੇ ਸੂਈ ਬਣੀ ਤਾਂ ਨਹੀਂ ਹੋਣੀ, ਵਿਹਲੀ ਆ।
ਨਹੀਂ ਬਣੀ ਨਹੀਂ ਹੈਗੀ। ਹਾਂਜੀ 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 ਹਾਂਜੀ।
ਤੇ ਦੁੱਧ ਛੇ ਕਿਲੋ ਆ। ਚੋਣ ਚਾਨ ਨੂੰ ਠੰਡੀ ਆ, ਪਹਾੜੇ ਭੂੜੇ ਤੇ
ਓਕੇ, ਚੋਣ ਚਾਣ ਨੂੰ ਨਹੀਂ, ਟੀਕਾ ਲਵਾਉਣਾ, ਮੇਰੇ ਕੋਲ ਟੀਕਾ ਲਵਾਇਆ ਇਹਨੇ।
ਟੀਕਾ ਲਵਾਇਆ ਆ ਕੇ ਆਪਣੇ ਕੋਲੇ ਹਨਾ, ਐਵੇਂ ਕੋਈ ਭੈਣ ਭਰਾ ਕਵੇ ਵੀ ਪਹਾੜੇ ਤੇ ਆ ਹਨਾ।
ਹਾਂ ਹਾਂ। ਨਹੀਂ ਨਹੀਂ, ਪਹਾੜੇ ਤੇ ਨਹੀਂ ਹੈ।
ਨਹੀਂ, ਸਿਆਣੀ ਗੱਲ ਆ, ਦੱਸਣਾ ਚਾਹੀਦਾ।
ਹਾਂ, ਚੋਣ ਜਾਣ ਇੱਕ ਨੰਬਰ ਦੀ।
ਚੋਣ ਚਾਨ ਇੱਕ ਨੰਬਰ ਆ। ਠੀਕ ਆ। ਰੇਟ ਇਹਦਾ ਕੀ ਰਹੂਗਾ?
ਰੇਟ ਮੁੱਲ ਦਾ ਪੰਜਾਹ ਹਜ਼ਾਰ ਕਰਦੇ ਆ,
ਮੁੱਲ ਪੰਜਾਹ ਹਜ਼ਾਰ ਤੇ ਕਿੰਨੇ ਦੀ ਦੇ ਦਈਏ?
ਅੜਤਾਲੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਕੋਈ ਹੋਰ ਵੀ ਹੋਇਆ ਛੋਟ ਛਾਪਾ ਕਰਦੀ।
ਕਰ ਦਾਂਗੇ, ਕਰ ਦਾਂਗੇ।
ਤੇ ਤੋਰ ਕੇ ਵਿਖਾਈਏ, ਬਾਹਲੀ ਤਾਂ ਨਹੀਂ ਡਰਦੀ?
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ। ਥੱਲਿਓ ਸਫਾਈਆਂ ਸਫੂਈਆਂ ਚੰਗੀਆਂ ਹਨਾ। ਛੇ ਕਿਲੋ ਦੁੱਧ ਵੀ ਆ ਸੱਜਣੋ, ਬਾਕੀ ਨਵਾਂ ਹਾਣ। ਇਹਦਾ ਕੈਮਰੇ ਤੋਂ ਡਰਦੀ ਆ, ਮੈਂ ਪਹਿਲਾਂ ਹੀ ਵੇਖੀ ਆ। ਕੱਦ ਕਾਠ ਚੰਗਾ ਝੋਟੀ ਦਾ ਤੇ ਪਤਲੀ ਚਮੜੀ ਦੀ ਆ। ਬਾਕੀ ਰੇਟ ਸੱਜਣੋ ਜਾਇਜ਼ ਆ, ਕੋਈ ਸ਼ੱਕ ਨਹੀਂ, ਬਾਹਲਾ ਰੇਟ ਨਹੀਂਗਾ।
ਬਸ ਪੁੱਤ ਬਸ, ਮੈਂ ਤੁਹਾਨੂੰ ਦੱਸਿਆ ਨਾ, ਇਹ ਥੋੜੀ ਜੀ ਨਾ ਪਹਿਲਾਂ ਵੀ ਕਰਦੀ ਸੀ। ਤੇ ਦਸਾਂਝ ਭਾਜੀ ਅੜਤਾਲੀ ਹਜ਼ਾਰ ਦੀ, ਉਹਦੇ ਚੋਂ ਕੋਈ ਫੋਨ ਲਾਵੇ ਭੈਣ ਭਰਾ ਮਾੜਾ ਮੋਟ ਛੋੜ ਛੱਪਾ ਕਰ ਦਿਆਂਗੇ, ਹਨਾ?
ਹਾਂਜੀ ਹਾਂਜੀ। ਕਰ ਦਾਂਗੇ, ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਕਰ ਦਿਆਂਗੇ ਯਾਰ, ਕੋਈ ਨਹੀਂ, ਵੇਖੀ ਜੋ ਲਾਸਟ ਵਾਲੀ ਆ।
ਹਾਂਜੀ ਹਾਂਜੀ।
ਉਹ ਕਰਮ ਵਾਲੀਆਂ ਆਪਣੇ ਦੋ ਹੀਰੇ ਆ, ਹਨਾ?
ਹਾਂਜੀ ਹਾਂਜੀ।
ਕਿਆ ਬਾਤ ਆ, ਜਿਉਂਦੀਆਂ ਰਹਿਣ ਯਾਰ ਜਿੱਥੇ ਵੀ ਜਾਣ। ਸੱਜਣੋ ਟੌਪ ਦੀਆਂ ਮਈਆਂ ਲਿਆਇਆ ਯਾਰ ਸੱਜਣੋ ਲੱਭ ਕੇ, ਤਕਰੀਬਨ ਕੰਮ ਨਾ ਜਿੰਨੀਆਂ ਵੀ ਵੀਡੀਓ ਕਰ ਲਈਆਂ ਭਰਾ ਕੋਲੋਂ ਤੀਜੀ ਚੌਥੀ ਵੀਡੀਓ ਆ, ਤੇ ਤੋਕੜ ਗੱਭ ਚੈੱਕ ਪਾਸ ਇੱਕ ਦੋ ਵੀਡੀਓ ਦੇ ਵਿੱਚ ਮਈਆਂ ਦਿੱਤੀਆਂ ਹੀ ਆ ਭੈਣਾਂ ਭਰਾਵਾਂ ਨੂੰ। ਕਿ ਜ਼ਿਆਦਾ ਕੰਮ ਤੋਕੜਾਂ ਗੱਭਣਾਈਆਂ ਦਾ ਤੈਨੂੰ ਬਾਹਲਾ ਚਾਅ ਹਨਾ, ਵੀ ਤੋਕੜ ਗੱਭ ਵੇਚਣੀ ਵੀ ਸੌਖੀ ਆ ਜੱਟਾ, ਤੇ ਗਾਹਕ ਦੇ ਪੱਲੇ ਵੀ ਪੈ ਜਾਂਦਾ ਕੁਛ,
ਹਾਂਜੀ ਹਾਂਜੀ। ਵੇਚਣੀ ਵੀ ਸੌਖੀ ਹੈ, ਬਾਕੀ ਤੋਕੜ ਗਾਹਕ ਦੇ ਪੱਲੇ ਕੋਈ ਨਾ ਕੋਈ ਹਰ ਬੰਦਾ ਖੁਸ਼ ਹੋ ਕੇ ਲੈਂਦਾ,
ਖੁਸ਼ ਹੋ ਕੇ ਲੈਂਦਾ। ਅਗਲੇ ਨੂੰ ਐ ਹੁੰਦਾ ਯਾਰ ਜੇ ਦੁੱਧ ਘੱਟ ਦੇ ਦੂਗੀ ਤੇ ਘਾਟਾ ਕੋਈ ਨਹੀਂ, ਗਾਂ ਦਿਨ ਤਾਂ ਚੜ ਗਿਆ ਤੇ ਛਿਪ ਗਿਆ ਹਨਾ, ਦਿਨ ਤਾਂ ਰਲੇ ਹੀ ਹੁੰਦੇ ਆ ਜਦੋਂ ਚੈੱਕ ਪਾਸ ਹੋ ਗਈ।
ਘਾਟਾ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ। ਰਲੇ ਰਲੇ ਹੁੰਦੇ, ਸਹੀ ਗੱਲ ਹੈ।
ਤੇ ਬਾਕੀ ਇਹ ਟਾਈਮ ਵੀ ਅੱਧੋਂ ਲੰਘੀਆਂ ਖੜੀਆਂ ਹਨਾ, ਨਹੀਂ ਕੋਈ ਸ਼ੱਕ ਨਹੀਂ।
ਨੰਗੀਆਂ ਖੜੀਆਂ। ਹਾਂਜੀ ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਟੌਪ ਦੇ ਹੀਰੇ ਵਿਖਾਏ ਅੱਜ ਤੁਹਾਨੂੰ ਤੋਕੜਾਂ ਗੱਭਣਾਂ ਦਾ, ਫੇਰ ਕਹਿੰਦੇ ਆ ਖਜ਼ਾਨਾ ਲੁੱਟ ਲਿਓ ਮੇਲਾ। ਧੰਨਵਾਦ ਆ ਸਾਰੇ ਭੈਣਾਂ ਭਰਾਵਾਂ ਦਾ।